ਉਹ ਸਾਰਾ ਕੁਝ ਉਹਨਾਂ ਜਿਵੇਂ ਕੀਤਾ,
ਪੁਨ ਨੌਮੀ ਕੇ ਦਸਵੀਂ ਦਿਨ ਮੈਂ,
ਉਸ ਤਰ੍ਹਾਂ ਜਿਵੇਂ ਚੌਣੀ ਗੋਤ ਸੀ ਉਹਨਾਂ ਦੀ,
ਕਰਹੁ ਆਪ ਜਿਵ ਬਾਛੋ ਮਨ ਮੈਂ।
ਜੋ ਉਹਨਾਂ ਨੇ ਕਿਹਾ ਮੈਂ ਉਸ ਤਰ੍ਹਾਂ ਕਰ ਵਿਖਾਇਆ।
ਚੋਣੀ ਬਾਤ ਨੀਕ ਮਨ ਭਾਈ,
ਕਹਿੰਦਾ ਜੀ ਜੋ ਚੌਣੀ ਜਾਤ, ਕਿਉਂਕਿ ਮਾਤਾ ਸੁਲੱਖਣੀ ਦੀ ਜਿਹੜੀ ਜਿਹੜੀ ਗੋਤ ਸੀ ਉਹ ਚੌਣਾ ਸੀਗਾ। ਕਹਿੰਦੇ ਜੀ ਵੀ ਉਹ ਚੌਣੀ ਗੋਤ ਵਾਲੇ ਮਾਤਾ ਸੁਲੱਖਣੀ ਜੀ ਕਹਿਣ ਲੱਗੇ,
ਸੌਜ ਸਮਾਵਨ ਕੀ ਉਠਵਾਈ।
ਉਹ ਸਾਰਾ ਸਮਾਨ ਇਕੱਠਾ ਕਰਵਾਇਆ।
ਰਹੇ ਸਪਤਮੀ ਦਿਵਸ ਬਤਾਇਓ, ਅਸ਼ਟਮ ਥਿਤੀ ਸ਼ਰਾਧ ਕਰਵਾਇਓ।
ਇਹ ਸੱਤ ਦਿਨ ਬਤੀਤ ਕੀਤੇ, ਅੱਠਵੇਂ ਦਿਨ ਸ਼ਰਾਧ ਹੋਇਆ,
ਭੋਜਨ ਊਚ ਨੀਚ ਕੋ ਦਇਓ, ਮਹਾਜਗ ਸ੍ਰੀ ਨਾਨਕ ਕੀਓ।
ਭੋਜਨ ਬੜੇ ਲੋਕਾਂ ਨੂੰ ਛਕਾਇਆ। ਇਹ ਸ਼ਰਾਧ ਮੈਂ ਸੁਣੀ ਕਥਾ ਉਹਨਾਂ ਦੀ।
ਪੁਨ ਨੌਮੀ ਕੇ ਦਿਨ ਪੀ ਰਹੇ,
ਫਿਰ ਨੌ ਦਿਨ ਤੱਕ ਵੀ ਇਦਾਂ ਹੋਇਆ।
ਦਸਵੀਂ ਕੋ ਪ੍ਰਲੋਕ ਪ੍ਰਭ ਲਹੇ।
ਦਸਵੇਂ ਦਿਨ ਪਰਲੋਕ ਗਏ ਸਨ।
ਜੋ ਬਾਬੇ ਨਾਨਕ ਕ੍ਰਿਤ ਕੀਨੀ,
ਗੁਰੂ ਨਾਨਕ ਨੇ ਜੋ ਕਿਰਤ ਕੀਤੀ ਉਹ ਕੁਛ ਅਸੀਂ ਗਾਂਹ ਕੀਤਾ।
ਹਮ ਤੁਮ ਕੋ ਚਾਹੀਅਤ ਸੋ ਚੀਨੀ। ਤਿਮ ਹੀ ਕਰਬੋ ਬਨੇ ਵਿਚਾਰੋ,
ਕਹਿੰਦਾ ਜੀ ਮੈਂ ਉਸੇ ਤਰ੍ਹਾਂ ਵਿਚਾਰ ਬਣਾਈ,
ਤਿਸ ਮੈਂ ਤਰਕ ਨ ਤਨਕ ਉਚਾਰੋ।
ਇਹਦੇ 'ਚ ਕੋਈ ਤਰਕ ਵਾਲੀ ਗੱਲ ਹੀ ਨਹੀਂ ਸੀ।
ਸੁਣ ਸ੍ਰੀ ਗੋਬਿੰਦ ਸਿੰਘ ਪਰਮਾਨਾ।
ਮਹਾਰਾਜ ਦਸਮ ਪਾਤਸ਼ਾਹ ਸੁਣ ਕੇ ਨਾ ਸਾਰੀ ਗੱਲ ਉਹਦੀ ਹੈਰਾਨ ਹੋ ਗਏ। ਹੁਣ ਇੱਥੇ ਗੱਲ ਬੜੀ ਕਮਾਲ ਦੀ ਸੁਣਨ ਵਾਲੀ ਜੇ। ਹੁਣ ਸੁਣਨ ਵਾਲੇ ਨੂੰ ਲੱਗੂਗਾ ਵੀ ਗੁਰੂ ਨਾਨਕ ਦੇ ਸ਼ਰਾਧ ਕਰਾਉਣ ਦੀ ਕੀ ਲੋੜ ਪੈ ਗਈ। ਨਹੀਂ, ਹੁਣ ਇਹ ਕਥਾ ਕਿੱਥੋਂ ਆਈ ਹੈ? ਇਹ ਤਾਂ ਸਿਰਫ ਕੌਲ ਨੇ ਸੁਣੀ ਆ। ਇਹ ਕਵੀ ਸੰਤੋਖ ਸਿੰਘ ਨੇ ਨਹੀਂ ਆਖਿਆ ਵੀ ਗੁਰੂ ਨਾਨਕ ਸਾਹਿਬ ਦੇ ਸ਼ਰਾਧ ਹੋਏ। ਕੌਲ ਕਹਿੰਦਾ ਜੋ ਮੈਂ ਸੁਣਿਆ ਮੈਂ ਗੁਰੂ ਗੋਬਿੰਦ ਸਿੰਘ ਜੀ ਤੁਹਾਨੂੰ ਉਹ ਦੱਸ ਰਿਹਾ ਵਾਂ। ਉਹਨੇ ਸੁਣਿਆ ਵਾਂ, ਵੇਖਿਆ ਥੋੜ੍ਹਾ। ਗੁਰੂ ਨਾਨਕ ਮਹਾਰਾਜ ਦੇ ਕੋਈ ਸ਼ਰਾਧ ਨਹੀਂ ਹੋਏ, ਪਰ ਇਹ ਸਾਖੀ ਆਈ ਹੈ ਜੰਡਿਆਲੇ ਗੁਰੂ ਤੋਂ। ਹੁਣ ਸੋਚੋਗੇ ਜੰਡਿਆਲੇ ਗੁਰੂ ਤੋਂ ਕਿਵੇਂ? ਜੰਡਿਆਲੇ ਗੁਰੂ ਦਾ ਇੱਕ ਰਹਿਣ ਵਾਲਾ ਗੁਰੂ ਰਾਮਦਾਸ ਦਾ ਸਿੱਖ ਹੋਇਆ ਹੈ ਹਿੰਦਾਲ। ਹਿੰਦਾਲ ਦਾ ਅੱਗੋਂ ਦੋ ਪੁੱਤ ਹੋਏ ਹਿੰਦਾਲ ਦੇ, ਬਾਲ ਚੰਦ ਤੇ ਬਿਧੀ ਚੰਦ। ਬਿਧੀ ਚੰਦ ਉਹ ਨਹੀਂ ਆ ਛੇਵੇਂ ਪਾਤਸ਼ਾਹ ਵਾਲਾ, ਇਹ ਹੋਰ ਸੀ। ਇਹ ਜਿਹੜਾ ਬਾਲ ਚੰਦ ਹੀ ਨਾ, ਉਹਨੇ ਵੀ ਇੱਕ ਜਨਮ ਸਾਖੀ ਲਿਖ ਦਿੱਤੀ ਹਿੰਦਾਲੀਆਂ ਦੀ। ਇੱਕ ਜਨਮ ਸਾਖੀ ਬਾਈ ਬਾਲੇ ਵਾਲੀ ਹੈ ਨਾ, ਇੱਕ ਜਨਮ ਸਾਖੀ ਹਿੰਦਾਲੀਆਂ ਦੇ ਬਾਲੇ ਵਾਲੇ ਦੀ ਹੈ। ਉਹਨੇ ਹਿੰਦਾਲੀਆਂ ਵਿੱਚ ਬਾਬੇ ਹਿੰਦਾਲ ਨੂੰ ਛੇਵਾਂ ਗੁਰੂ ਲਿਖਿਆ, ਚੌਥਾ ਗੁਰੂ ਲਿਖਿਆ, ਮਾਫ ਕਰਨਾ। ਉਹਨੇ ਗੁਰੂ ਹੀ ਪ੍ਰਗਟ ਕੀਤਾ। ਹਿੰਦਾਲੀਆਂ ਦੇ ਗੁਰੂ ਹਿੰਦਾਲ ਦੀ ਇੰਨੀ ਜੈ ਜੈਕਾਰ ਲਿਖਣ ਵਾਲਾ ਬਾਲਚੰਦ ਇਹ ਕਹਾਣੀ ਆਪਣੇ ਕੋਲੋਂ ਹੀ ਘੜ ਕੇ ਲਿਖ ਗਿਆ ਕਿ ਗੁਰੂ ਨਾਨਕ ਸਾਹਿਬ ਦੇ ਸ਼ਰਾਧ ਹੋਏ। ਹੁਣ ਉਸ ਬਾਲੇ ਬਾਲਚੰਦ ਦੀ ਜਿਹੜੀ ਸਾਖੀ ਸੀਗੀ, ਜਨਮ ਸਾਖੀ ਬਾਲਚੰਦ ਹੰਦਾਲੀਆਂ ਵਾਲੇ ਦੀ, ਉਹਦਾ ਪ੍ਰਚਾਰ ਬੜਾ ਹੋਇਆ ਇਲਾਕੇ ਵਿੱਚ। ਤੇ ਬਾਲਚੰਦ ਵਾਲੇ ਇਸ ਬਾਲਚੰਦ ਦੀ ਜਿਹੜੀ ਜਨਮ ਸਾਖੀ ਹੰਦਾਲੀਆਂ ਦੀ ਸੀਗੀ, ਇਸ ਨੂੰ ਕੌਲ ਦੇ ਪਰਿਵਾਰ ਨੇ ਸੰਭਾਲਿਆ ਤੇ ਕੌਲ ਦੇ ਪਰਿਵਾਰ ਨੇ ਇਹ ਮੰਨ ਲਿਆ ਵੀ ਜੋ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਕਥਾ ਲਿਖੀ ਹੈ, ਉਹ ਅਸਲ ਜਿਹੜਾ ਬਾਲ ਚੰਦ ਉਹ ਗੱਪੀ ਬੜਾ ਸੀਗਾ, ਉਹ ਜੋ ਮਨ ਚ ਆਇਆ ਉਹ ਆਪਣੇ ਵੱਡੇ ਵਡੇਰੇ ਹਿੰਦਾਲ ਦੀ ਤਾਰੀਫ ਆਪਣੇ ਕੋਲੋਂ ਹੀ ਲਿਖੀ ਗਿਆ, ਆਪਣੇ ਕੋਲੋਂ ਹੀ ਗੁਰੂ ਬਣਾ ਕੇ ਪ੍ਰਗਟ ਕਰੀ ਗਿਆ ਵੀ ਉਹਦੇ ਮੇਰੇ ਗੁਰੂ ਨੇ, ਆਡੇ ਵੱਡੇ ਵਡੇਰੇ ਨੇ ਆਹ ਕਰਾਮਾਤ ਕੀਤੀ, ਉਹਨੇ ਤਾਂ ਗੁਰੂ ਨਾਨਕ ਸਾਹਿਬ ਦੇ ਨਾਲ ਵੀ ਵਾਰਤਾਲਾਪ ਇਦਾਂ ਕੀਤੀ, ਗੁਰੂ ਨਾਨਕ ਸਾਹਿਬ ਨੇ ਉਹਨੂੰ ਆਖਿਆ ਮੇਰੇ ਸ਼ਰਾਧ ਕਰਾ ਦੇ। ਉਹ ਉਹ ਸਾਰੀ ਕਹਾਣੀ ਕਹਾੜੀ ਉਹ ਘੜੀ ਗਈ ਬਾਲ ਚੰਦ ਵੱਲੋਂ, ਤੇ ਬਾਲ ਚੰਦ ਦੀ ਕਹਾਣੀ ਘੜੀ ਹੋਈ ਜਿਹੜੀ ਸੀਗੀ ਇਹ ਪਰੰਪਰਾ ਦੇ ਤੌਰ ਤੇ ਗਾਂਹ ਗਾਂਹ ਸੁਣੀ ਸੁਣਾਈ ਚੱਲਦੀ ਗਈ। ਉਹੀ ਬਾਲ ਚੰਦ ਵਾਲੀ ਸਾਖੀ ਕੌਲ ਨੇ ਸੁਣ ਲਈ ਕਿਤੇ। ਉਹ ਕੌਲ ਕਹਿੰਦਾ ਹੈ ਵੀ ਗੁਰੂ ਨਾਨਕ ਸਾਹਿਬ ਬਾਰੇ ਮੈਂ ਜੋ ਸੁਣਿਆ ਵਾਂ, ਗੁਰੂ ਗੋਬਿੰਦ ਸਿੰਘ ਜੀ ਮੈਂ ਤੁਹਾਨੂੰ ਉਹ ਦੱਸ ਰਿਹਾ। ਹੁਣ ਇਹ ਫਿਰ ਮਹਾਰਾਜ ਜਦੋਂ ਸੁਣਦੇ ਆ, ਉਹ ਮਹਾਰਾਜ ਸਮਝ ਗਏ ਵੀ ਤੂੰ ਗਲਤ ਬੰਦਿਆਂ ਦੀ ਸੰਗਤ ਕਰ ਬੈਠਾ। ਹੁਣ ਇੱਥੇ ਗੱਲ ਸਮਝਿਓ, ਅਧੂਰੇ ਤੇ ਅਗਿਆਨੀ ਬੰਦਿਆਂ ਦੇ ਕੋਲ ਜਦੋਂ ਗਿਆਨ ਲੈਣ ਬਹਿ ਜਾਈਏ ਤੇ ਕਈ ਵਾਰੀ ਅਸਲ ਗਿਆਨ ਤੋਂ ਬੰਦਾ ਵਾਂਝਾ ਰਹਿ ਜਾਂਦਾ। ਹੁਣ ਮਹਾਰਾਜ ਸਮਝ ਗਏ ਵੀ ਇਹਨੇ ਗਲਤ ਬੰਦਿਆਂ ਕੋਲ ਸਿੱਖਿਆ ਲਈ ਆ ਤੇ ਗਲਤ ਬੰਦਿਆਂ ਦੀ ਸੰਗਤ ਵਿੱਚ ਬਹਿ ਕੇ ਭਰਮ ਦਾ ਹੀ ਇਹਨੇ ਬੋਲਬਾਲਾ ਕਰ ਲਿਆ, ਸਿੱਖ ਲਿਆ ਵੀ ਜੇ ਗੁਰੂ ਨਾਨਕ ਦੇ ਬਾਲ ਚੰਦ ਨੇ ਸ਼ਰਾਧ ਲਿਖ ਦਿੱਤੇ ਤੇ ਇਹ ਵੀ ਕਰਾਉਣ ਲੱਗ ਪਏਗਾ। ਹੁਣ ਇਹਨਾਂ ਨੂੰ ਤੇ ਇਹ ਸੋਚ ਪਈ ਵੀ ਜੇ ਨਾ ਗੁਰੂ ਨਾਨਕ ਦੇ ਸ਼ਰਾਧ ਹੋ ਸਕਦੇ ਤੇ ਗੁਰੂ ਰਾਮਦਾਸ ਦੇ ਵੀ ਕਿਉਂ ਨਹੀਂ ਹੋ ਸਕਦੇ। ਹੁਣ ਇਹਨਾਂ ਨੇ ਤੇ ਇਹੋ ਸੋਚਣਾ। ਤੇ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੁਣਨ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਹਨ,
ਮਾਨ ਲੀਨ ਮਨ ਪੁਨਹ ਬਖਾਨਾ।
ਪਾਤਸ਼ਾਹ ਕਹਿਣ ਲੱਗੇ ਮੂਰਖ ਬੰਦਿਆ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਮਾਨ ਲੀਨ ਮਨ ਪੁਨਿ ਬਖਾਨਾ, ਤੂੰ ਤੇ ਆ ਝੂਠੀ ਗੱਲ ਨੂੰ ਹੀ ਸੱਚ ਮੰਨੀ ਬੈਠਾ ਹੈ।
ਗੁਰ ਕੋ ਬੰਸ ਬਡੋ ਜਗ ਮਾਹੀ,
ਗੁਰੂ ਸਾਹਿਬ ਦਾ ਵੰਸ਼ ਜਗਤ ਵਿੱਚ ਬੜਾ ਵੱਡਾ ਹੈ।
ਚਾਹੀਏ ਰਖਣ ਮਰਜਾਦਾ ਤਾਹੀ।
ਕਹਿੰਦੇ ਉਸ ਦੀ ਮਰਿਆਦਾ ਹੈ ਕੋਈ, ਗੁਰੂ ਘਰ ਦੀ ਇੱਕ ਪੱਕੀ ਬੱਝੀ ਹੋਈ ਮਰਿਆਦਾ ਹੈ।
ਤੁਮ ਕੋ ਹੀਰ ਅਪਰ ਨਰ ਕਰੈ,
ਤੈਨੂੰ ਵੇਖ ਕੇ ਹੋਰ ਵੀ ਕਈ ਕਰਨਗੇ,
ਜਾਤੇ ਬੜੇ ਮਰਜਾਦਾ ਧਰੈ।
ਪਰ ਅਸਲ ਮਰਿਆਦਾ ਉਹ ਜਿਹੜੀ ਗੁਰੂ ਸਾਹਿਬ ਜੀ ਬੰਨ੍ਹ ਗਏ ਬਾਣੀ ਰਾਹੀਂ।
ਇਤਿਆਦਿਕ ਕਰ ਬਾਕ ਬਿਲਾਸਾ।
ਮਹਾਰਾਜ ਸਾਹਿਬ ਨੇ ਇਸ ਤਰ੍ਹਾਂ ਬਿਲਾਸ ਕੀਤਾ ਕੌਲ ਦੇ ਨਾਲ ਵੀ ਇਹ ਕੰਮ ਛੱਡ, ਗੁਰੂ ਸਾਹਿਬਾਨਾਂ ਦੇ ਕਦੇ ਕੋਈ ਸ਼ਰਾਧ ਵੀ ਕਰਾਉਂਦਾ ਹੁੰਦਾ, ਤੈਨੂੰ ਕਿਸੇ ਨੇ ਮਾੜੀ ਮੱਤ ਦਿੱਤੀ ਹੈ, ਤੂੰ ਇਸ ਮੱਤ ਨੂੰ ਛੱਡ, ਗੁਰੂ ਘਰ ਦੀ ਮਰਿਆਦਾ ਨੂੰ ਅਪਣਾ ਜੋ ਸਤਿਗੁਰੂ ਸਾਨੂੰ ਦੱਸ ਗਏ। ਉਹ ਵੱਡੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਹੁਣ ਇੱਦਾਂ ਉਹ ਆਪਣੇ ਵੱਡੇ ਮੰਨਦਾ ਸੀ ਆਪਣੇ ਵਡੇਰਿਆਂ ਨੂੰ, ਪ੍ਰਿਥੀ ਚੰਦ ਜਾਂ ਗੁਰੂ ਰਾਮਦਾਸ ਮਹਾਰਾਜ ਨੂੰ, ਉਹਨਾਂ ਦੀ ਉਹ ਸਤਿਕਾ ਸ਼ਰਾਧ ਕਰੀ ਜਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਸਲ ਅਸਲ ਮਾਰਗ ਦਿਖਾਇਆ ਉਹਨੂੰ ਵੀ ਅਸਲ ਮਾਰਗ ਕੀ ਹੈ।
ਤੁਸੀਂ ਦੁਆਬੇ ਚਲੇ ਜਾਓ, ਦੁਆਬੇ ਦੁਆਬੇ ਦਾ ਇਲਾਕਾ ਜਠੇਰਿਆਂ ਨਾਲ ਇੰਨਾ ਕੁ ਘਿਰਿਆ ਹੋਇਆ ਹੈ, ਸ਼ਾਇਦ ਹੀ ਹੈ ਕੋਈ ਪਿੰਡ ਬਚਿਆ ਉਹ ਤਕਰੀਬਨ ਨਹੀਂ ਤਾਂ ਨਹੀਂ ਬਚਿਆ ਜਿੱਥੇ ਪਿੰਡ ਜਠੇਰੇ ਨਾ ਹੋਣ। ਤੇ ਵੇਖਿਓ ਦੁਨੀਆ ਉੱਥੇ ਮੇਲੇ ਵੀ ਲਵਾਉਂਦੀ ਹੈ, ਬੜੇ ਤਗੜੇ ਫੰਕਸ਼ਨ ਕਰਦੇ ਨੇ ਲੋਕ। ਤੇ ਇਹਨਾਂ ਨੇ ਸੋਚਿਆ ਉਹ ਭਾਵੇਂ ਵੱਡੇ ਵਡੇਰੇ ਸ਼ਰਾਬਾਂ ਪੀ ਕੇ ਮਰੇ ਹੋਣ, ਨਸ਼ੇ ਕਰਕੇ ਮਰੇ ਹੋਣ, ਤੇ ਮੇਲੇ ਲਾਉਂਦੇ ਜਠੇਰੇ ਆ। ਪਰ ਪਿਆਰਿਓ, ਅਸਲ ਸਿੱਖਾਂ ਦਾ ਜਠੇਰਾ ਪਤਾ ਕੌਣ ਆ? ਸਿੱਖਾਂ ਦੇ ਜਠੇਰੇ ਨੇ ਗੁਰੂ ਨਾਨਕ ਪਾਤਸ਼ਾਹ, ਦਸ ਪਾਤਸ਼ਾਹੀਆਂ। ਸਿੱਖਾਂ ਦੇ ਜਠੇਰੇ ਨੇ ਸ਼ਹੀਦ ਸਿੰਘ, ਸਿੱਖਾਂ ਦੇ ਜਠੇਰੇ ਨੇ ਮਹਾਬਲੀ ਗੁਰੂ ਕੇ ਪਿਆਰ ਵਾਲੇ ਯੋਧੇ ਸਿੰਘ, ਜਾਂ ਕੁਰਬਾਨੀਆਂ ਵਾਲੇ ਭਗਤੀਆਂ ਵਾਲੇ ਮਹਾਂਪੁਰਖ ਸਤਪੁਰਸ਼ ਬਾਬਾ ਬੁੱਢਾ ਸਾਹਿਬ ਵਰਗੇ, ਭਾਈ ਸ਼ਾਲੋ ਵਰਗੇ, ਭਾਈ ਬਹਿਲੋ ਵਰਗੇ, ਬੇਅੰਤ ਸੈਂਕੜੇ ਸਿੱਖ ਇੱਦਾਂ ਦੇ ਜਿਹੜੇ ਗੁਰੂ ਘਰ ਵਾਸਤੇ ਆਪਣਾ ਆਪ ਵਾਰਦੇ, ਗੁਰੂ ਘਰ ਵਾਸਤੇ ਆਪਣੇ ਆਪ ਨੂੰ ਗੁਰੂ ਘਰ ਸਮਰਪਿਤ ਕਰਦੇ। ਅਸਲ ਸਿੱਖੀ ਦੇ ਵਡੇਰੇ ਇਹ ਨੇ। ਅਸਲ ਸਿੱਖਾਂ ਦੇ ਵੱਡ ਵਡੇਰੇ ਭਾਈ ਤਾਰੂ ਸਿੰਘ ਵਰਗੇ ਨੇ, ਬਾਬਾ ਦੀਪ ਸਿੰਘ ਸਾਹਿਬ ਵਰਗੇ ਨੇ, ਬਾਬਾ ਬੁੱਢਾ ਸਾਹਿਬ ਵਰਗੇ ਨੇ। ਇਹਨਾਂ ਗੁਰਸਿੱਖਾਂ ਨੂੰ ਆਪਣੇ ਵੱਡੇ ਵਡੇਰੇ ਮੰਨੋ ਜੇ ਮੰਨਣਾ ਹੈ, ਜਿਨ੍ਹਾਂ ਤੋਂ ਸਿੱਖਿਆ ਵੀ ਮਿਲਦਾ ਹੀ ਹੋਵੇ। ਭਾਈ ਤਾਰੂ ਸਿੰਘ ਨੂੰ, ਭਾਈ ਸ਼ਬੇਗ ਸਿੰਘ ਸ਼ਹਿਬਾਰ ਸਿੰਘ ਨੂੰ, ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲੇ ਨੂੰ, ਕਦੇ ਇਹਨਾਂ ਗੁਰਸਿੱਖਾਂ ਨੂੰ, ਕਦੇ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਚੜ੍ਹਤ ਸਿੰਘ ਸ਼ੁਕਰ ਚੱਕੀਆ, ਇਹਨਾਂ ਯੋਧਿਆਂ ਦੀਆਂ ਦਾਸਤਾਵਾਂ ਕਦੇ ਪੜ੍ਹ ਕੇ ਵੇਖੋ, ਕਦੇ ਇਹਨਾਂ ਨੂੰ ਵੀ ਆਪਣੇ ਜਠੇਰੇ ਮੰਨੋ, ਮੰਨੋ ਕਿ ਸਾਡੇ ਵੱਡ ਵਡੇਰੇ ਇੱਦਾਂ ਦੇ। ਪਰ ਇੱਕ ਮੈਂ ਬੇਨਤੀ ਹੋਰ ਕਰ ਦਿਆਂ, ਜਦੋਂ ਤੇ ਅਸੀਂ ਕਿਸੇ ਨੂੰ ਬਹਿਸ ਕਰਦਿਆਂ ਹਰਾਉਣਾ ਹੋਵੇ ਨਾ, ਫਿਰ ਤੇ ਅਸੀਂ ਇਹਨਾਂ ਗੁਰਸਿੱਖਾਂ ਜਰਨੈਲਾਂ ਦੀਆਂ ਕਹਾਣੀਆਂ ਕੱਢ ਕੱਢ ਕੇ ਸੁਣਾਉਂਦੇ ਅਗਲੇ ਨੂੰ। ਤੇ ਜਦੋਂ ਗੱਲ ਮੰਨਣ ਦੀ ਆਉਂਦੀ ਹੈ ਤੇ ਫਿਰ ਆਪਣੇ ਵੱਡਿਆਂ ਵਡੇਰਿਆਂ ਜਠੇਰਿਆਂ ਦਾ ਨਾਂ ਲਈ ਜਾਂਦੇ ਵੀ ਸਾਡੇ ਜਠੇਰੇ ਫਲਾਣੀ ਜਗ੍ਹਾ, ਸਾਡੇ ਜਠੇਰੇ ਆ, ਸਾਡੀ ਫਲਾਣੀ ਗੋਤ ਵਾਲੇ ਜਠੇਰੇ ਆ ਨੇ। ਜਦੋਂ ਆਪਣੇ ਆਪ ਦੀ ਪ੍ਰਾਊਡ ਫੀਲ ਕਰਨ ਦੀ ਗੱਲ ਆਉਣੀ ਉਦੋਂ ਤੇ ਜਰਨੈਲਾਂ ਸਿੱਖਾਂ ਦਾ ਨਾਮ ਲੈ ਲੈਣਾ, ਤੇ ਜਦੋਂ ਆਪਣੀ ਗੱਲ ਆਉਣੀ ਕਹਿੰਦਾ ਸਾਡੀ ਗੋਤ ਵਾਲੇ ਜਠੇਰੇ ਆ ਨੇ। ਉਹਦਾ ਮਤਲਬ ਇਹਨਾਂ ਇਹ ਇਹ ਲੋਕਾਂ ਨੂੰ ਪਤਾ ਹੈ ਕਿ ਸਾਡੇ ਜਠੇਰਿਆਂ ਨੇ ਕੱਖ ਨਹੀਂ ਕੀਤਾ ਹੈਗਾ, ਉਹ ਵੀ ਸ਼ਰਾਬਾਂ ਸ਼ਰੂਬਾਂ ਪੀ ਪੂ ਕੇ ਮਰ ਮੁਰ ਗਏ ਨੇ ਤੇ ਉਹਨਾਂ ਦੀ ਯਾਦ ਹੀ ਉੱਦਾਂ ਬਣਾਈ ਹੈ। ਤੇ ਅਸਲ ਸਾਡੇ ਜਠੇਰੇ ਉਹੀ ਨੇ ਜਿਹੜੇ ਕੁਰਬਾਨੀਆਂ ਕਰ ਗਏ ਨੇ ਸਾਡੀ ਕੌਮ ਵਾਸਤੇ, ਕੁਝ ਕੁਰਬਾਨ ਕਰਕੇ ਗਏ ਨੇ। ਅਸਲ ਜਠੇਰੇ ਉਹ ਨੇ। ਸਾਹਿਬਜ਼ਾਦੇ ਸਾਡੇ ਜਠੇਰੇ ਆ, ਸਾਹਿਬਜ਼ਾਦੇ ਸਾਡੇ ਵੱਡ ਵਡੇਰੇ ਆ। ਇਹਨਾਂ ਨੂੰ ਚੇਤੇ ਰੱਖੀਏ, ਇਹ ਗੱਲਾਂ ਚੇਤੇ ਰੱਖਣ ਯੋਗ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੌਲ ਨੂੰ ਕਹਿੰਦੇ ਆ, ਕਹਿੰਦੇ ਕੌਲ ਜਿਹੜਾ ਭਰਮ ਤੂੰ ਕਰਦਾ ਹੈ, ਜਿਹੜੇ ਪਖੰਡਾਂ ਨੂੰ ਤੂੰ ਮੰਨਦਾ ਹੈ, ਇਹਨੂੰ ਗੁਰਬਾਣੀ ਨਹੀਂ ਮੰਨਦੀ, ਇਹ ਛੱਡ ਦੇਣਾ ਕਰ।
ਡੇਰਾ ਉਤਾਰਿਓ ਪ੍ਰਭ ਪਾਸਾ।
ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਇਸ ਪ੍ਰਕਾਰ ਉਥੇ ਡੇਰਾ ਉਤਾਰਾ ਕੀਤਾ।
ਬਾਹੁਰ ਆਨੰਦਪੁਰੇ ਕੋ ਜੰਗ।
ਫਿਰ ਮਹਾਰਾਜ ਸਾਹਿਬ ਪਾਤਸ਼ਾਹ ਨਾਲ ਵਾਰਤਾਲਾਪ ਹੋਈ ਤੇ ਆਨੰਦਪੁਰ ਦੀ ਜੰਗ ਦਾ ਜ਼ਿਕਰ ਕੀਤਾ।
ਕਿਤਕ ਸੁਨਾਵਨ ਕਰੇ ਪ੍ਰਸੰਗ।
ਕੌਲ ਨੇ ਪੁੱਛਿਆ ਸਾਰਾ ਕੁਛ ਮਹਾਰਾਜ ਸਾਹਿਬ ਜੀ ਕਿਸ ਪ੍ਰਕਾਰ ਵਾਪਰਿਆ?
ਤੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਨੇ ਉਹਨੂੰ ਸਭ ਕੁਝ ਦਰਸਾਇਆ, ਸਮਝਾਇਆ ਤੇ ਅਖਾਇਆ ਕਿ ਕਿਸ ਤਰ੍ਹਾਂ ਅਸੀਂ ਜੰਗ ਕੀਤੀ, ਕਿਸ ਪ੍ਰਕਾਰ ਅਨੰਦਪੁਰ ਸਾਹਿਬ ਛੱਡਿਆ। ਉਹ ਸਾਰੀ ਦਾਸਤਾਂ ਮਹਾਰਾਜ ਸੁਣਾਉਣ ਲੱਗੇ।
ਤ੍ਰਿਣ ਦਾਣਾ ਸੇਵਾ ਸਭ ਸੋਢੀਆਂ ਕਰਾਈ।
ਕਹਿੰਦੇ ਨੇ ਸਾਰੇ ਫਿਰ ਸੋਥੇ ਜਿਹੜੇ ਸੋਢੀ ਹੀ ਨਾ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੋਏ।
ਤ੍ਰਿਣ ਦਾਨਾ ਦੇ ਘਰ ਸਮੁਦਾਈ।
ਸਾਰਿਆਂ ਨੇ ਘੋੜਿਆਂ ਦਾ ਤ੍ਰਿਣ ਦਾਣਾ ਲਿਆਂਦਾ ਤੇ ਆਣ ਕਰਕੇ ਸੇਵਾ ਕੀਤੀ।
ਭਲੀ ਪ੍ਰਕਾਰ ਆਹਾਰ ਕਰਾਏ।
ਭਲੀ ਪ੍ਰਕਾਰ ਪ੍ਰਸ਼ਾਦਾ ਪਾਣੀ ਛਕਾਇਆ। ਫਿਰ ਕੌਲ ਨੇ ਪੁੱਛਿਆ, ਤੁਹਾਨੂੰ ਕਪੂਰਾ ਮਿਲਿਆ? ਮਹਾਰਾਜ ਕਹਿੰਦੇ ਮਿਲਿਆ, ਪਰ ਮੈਂ ਜੜ੍ਹਾਂ ਪੁੱਟ ਆਇਆ ਉਹਦੀਆਂ। ਕੌਲ ਕਹਿੰਦਾ ਮੈਂ ਤੇ ਉਹਦੀਆਂ ਜੜ੍ਹਾਂ ਬਚਾ ਕੇ ਰੱਖੀਆਂ, ਆਪਣੇ ਢਿੱਡ ਵਿੱਚ ਜੜ੍ਹਾਂ ਲਾਈਆਂ ਕਪੂਰੇ ਦੀਆਂ, ਕਪੂਰੇ ਦੀਆਂ ਜੜ੍ਹਾਂ ਨਹੀਂ ਕੋਈ ਪੁੱਟ ਸਕਦਾ। ਮਹਾਰਾਜ ਕਹਿੰਦੇ ਕਪੂਰੇ ਦੀਆਂ ਜੜ੍ਹਾਂ ਜੇ ਕੋਈ ਨਹੀਂ ਨਾ ਪੁੱਟ ਸਕਦਾ, ਪਰ ਉਹਦੀਆਂ ਹੁਣ ਤੂੰ ਆਪ ਹੀ ਪੁੱਟੇਂਗਾ। ਜਦੋਂ ਉਹ ਤੇਰੀਆਂ ਪੁੱਟੇਗਾ ਫਿਰ ਤੂੰ ਉਹਦੀਆਂ ਪੁੱਟੇਂਗਾ। ਸਤਿਗੁਰੂ ਮਹਾਰਾਜ ਦੇ ਬਚਨ ਹੋਏ। ਇਸ ਪ੍ਰਕਾਰ ਉਥੇ ਸਤਿਗੁਰੂ ਮਹਾਰਾਜ ਪਾਤਸ਼ਾਹ ਨੇ ਢਿਲਵਾਂ ਪਿੰਡ ਵਿੱਚ ਹੀ ਇੱਥੇ ਫਿਰ ਕੌਲ ਜਿਹੜਾ ਉਹ ਚਿੱਟੇ ਬਸਤਰ ਸਵਾ ਕੇ ਲਿਆਇਆ ਮਹਾਰਾਜ ਸਾਹਿਬ ਵਾਸਤੇ। ਨੀਲਾ ਬਸਤਰ ਬਾਣਾ ਮਹਾਰਾਜ ਨੇ ਜਿਹੜਾ ਪਹਿਨਿਆ ਸੀ ਲੰਮੇ ਸਮੇਂ ਤੋਂ, ਉਹ ਉੱਥੇ ਪਾੜ ਪਾੜ ਕੇ ਮਹਾਰਾਜ ਨੇ ਅਗਨ ਵਿੱਚ ਰੱਖ ਦਿੱਤਾ। ਇੱਕ ਲੀਰ ਰੱਖ ਲਈ ਸੀ ਉਸ ਦਾ, ਖਾਲਸੇ ਦਾ, ਜਿਹੜੇ ਕਹਿੰਦੇ ਰੱਖ ਲਿਆ ਸੀ ਨਾ ਮਹਾਰਾਜ ਨੇ ਇੱਕ ਲੀਰ, ਉੱਥੇ ਉਹਨਾਂ ਢਿਲਵਾਂ ਵਾਲਿਆਂ ਨੇ ਸਾਂਭ ਲਈ, ਕੌਲ ਹੋਣਾ ਸਾਂਭ ਲਈ ਸੀ। ਤੇ ਇਸ ਪ੍ਰਕਾਰ ਦਾ ਜ਼ਿਕਰ ਸਤਿਗੁਰੂ ਮਹਾਰਾਜ ਦੇ ਪਰਥਾਏ ਆਇਆ ਹੈ। ਇਸ ਤੋਂ ਅਗਲਾ ਜ਼ਿਕਰ ਹੁਣ ਜਿਹੜੀਆਂ ਫੌਜਾਂ ਦਾ ਆਉਣਾ, ਵਜ਼ੀਰ ਖਾਂ ਦਾ ਆਉਣਾ, ਉਹਦਾ ਬਿਰਤਾਂਤ ਕੱਲ੍ਹ ਦੇ ਦੀਵਾਨ 'ਚ ਵਿਚਾਰਾਂਗੇ। ਗੁਰੂ ਪਾਤਸ਼ਾਹ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਅੰਗ ਸੰਗ ਸਹਾਈ ਹੋਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਗੁਰੂ ਦਰਬਾਰ ਅੰਦਰ ਚੱਲ ਰਹੀਆਂ ਕਾਰ ਸੇਵਾਵਾਂ ਅੰਦਰ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਤੁਰਕ ਤੋਮ ਕੀ ਜਰਾ ਉਖਾਰੀ, ਜਿਨ ਪਤ ਸ਼ਾਹਤ ਜਗਤ ਸੰਭਾਰੀ। ਇਨ ਕੀ ਕ੍ਰਿਤ ਸੋ ਇਨਹੂ ਬਨੈ, ਧੰਨ ਹੋਨ ਜਗ ਮੈਂ ਇਨ ਭਨੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।